ਅੱਜ ਪਟਿਆਲਾ ਵਿਖੇ ਪਹੁੰਚੇ ਹੋਏ ਨੇ, ਅਹ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਅੱਛਾ ਲੱਗ ਰਿਹਾ ਹੈ ਜੀ, ਕਿਉਂਕਿ ਜੀਵਨ ਯਾਤਰਾ ਅਸਲੀ ਜਿਹੜੀ ਬਾਕਸਿੰਗ ਦੀ ਹੈ, ਉਹ ਇਸੇ ਸੈਂਟਰ ਤੋਂ ਸ਼ੁਰੂ ਹੋਈ ਹੈ। ਪਹਿਲਾਂ ਮੈਂ ਸੰਗਰੂਰ ਜ਼ਿਲ੍ਹੇ ਜੌਬ ਕਰਦਾ ਸੀ, ਉੱਥੋਂ ਇੱਥੇ ਆ ਕੇ ਬਾਕਸਿੰਗ ਨਾਲ ਤਾਂ ਖੈਰ ਬਹੁਤ ਪੁਰਾਣੇ ਜੁੜੇ ਹੋਏ ਆ। ਪਹਿਲਾਂ ਤਿਹੱਤਰ ਤੋਂ ਲੈ ਕੇ ਆਪ ਖੇਡਦੇ ਰਹੇ ਹਾਂ ਅਠੱਤਰ ਤੱਕ। ਉਸ ਤੋਂ ਬਾਅਦ ਫਿਰ ਆ ਕੇ ਕੋਚਿੰਗ ਵਾਲੇ ਪਾਸੇ ਨਾਲ ਹੋ ਗਏ ਤੇ ਨਾਲ ਫਿਰ ਆਫੀਸ਼ੀਅਲ ਬਣ ਗਏ, ਰੈਫਰੀ ਜੱਜ ਬਣ ਗਏ। ਹੌਲੀ ਹੌਲੀ ਚੱਲਦਾ ਰਿਹਾ ਕੰਮ। ਸਾਡੇ ਫਿਰ ਸਰਦਾਰ ਜੈਪਾਲ ਸਿੰਘ ਸੀਗੇ ਸੈਕਟਰੀ ਸਾਹਿਬ, ਢੀਂਡਸਾ ਸਾਹਿਬ ਸਾਡੇ ਪ੍ਰੈਜ਼ੀਡੈਂਟ ਹੁੰਦੇ ਸੀ ਪਹਿਲਾਂ, ਇਹਦੇ ਸਪੋਰਟਸ ਮਿਨਿਸਟਰ ਸੀ ਸੰਗਰੂਰ ਵਾਲੇ। ਉਹਨਾਂ ਨੇ ਬਾਗਡੋਰ ਸੰਭਾਲੀ, ਕਹਿੰਦੇ ਵੀ ਹੁਣ ਤੁਸੀਂ ਸੈਕਟਰੀ ਦਾ ਅਹੁਦਾ ਸਾਂਭੋ। ਮੈਂ ਜੀ ਸਾਂਭ ਲੈਂਦੇ ਹਾਂ, ਕੋਈ ਗੱਲ ਨਹੀਂ, ਜਿੰਨੀ ਜਾਨ ਆ ਲਾਵਾਂਗੇ। ਪਰ ਉਦੋਂ ਤੋਂ ਲਗਾਤਾਰ ਚੱਲ ਰਿਹਾ ਕੰਮ। ਮੇਰੀ ਦੂਸਰੀ ਇੱਕ ਟਰਮ ਹੈ, ਅੱਠ ਸਾਲ ਹੋ ਗਏ, ਸੱਤ ਹੋ ਗਏ ਨੇ, ਅੱਠ ਸਾਲਾਂ ਦੀ ਹੁੰਦੀ ਹੈ ਤੇ ਦੂਜੀ ਟਰਮ ਹੈ ਜਿਹੜੀ ਉਹ ਜਾਰੀ ਹੈ। ਪ੍ਰਧਾਨ ਸਾਡੇ ਸਰਦਾਰ ਗੁਰਮੀਤ ਸਿੰਘ ਨੇ, ਕਮਾਂਡੈਂਟ ਨੇ ਅੱਜ ਕੱਲ੍ਹ ਇੱਥੇ ਲੱਡਾ ਕੋਠੀ, ਤੇ ਬਹੁਤ ਅੱਛਾ ਲੱਗ ਰਿਹਾ ਜੀ, ਬਹੁਤ ਵਧੀਆ। ਤੇ ਇਸੇ ਸੈਂਟਰ ਦੇ ਵਿੱਚੋਂ ਅੰਤਰਰਾਸ਼ਟਰੀ ਖਿਡਾਰੀ ਸਰਦਾਰ ਹਰਪਾਲ ਸਿੰਘ, ਜਿਹੜੇ ਐਸ ਐਸ ਪੀ ਕਮਿਸ਼ਨਰ ਨੇ, ਮੇਰੇ ਖਿਆਲ ਲੁਧਿਆਣੇ ਲੱਗੇ ਨੇ। ਬਹੁਤ ਹੋਰ ਸਾਡੇ ਅੰਤਰਰਾਸ਼ਟਰੀ ਬਾਕਸਰ ਬੜੇ ਹੋਏ ਨੇ ਇੱਥੋਂ, ਬਲਕਾਰ ਸਿੰਘ, ਬਹੁਤ ਸਾਰੇ, ਜੋਰਾਵਰ ਸਿੰਘ, ਸਾਰਿਆਂ ਨੇ, ਹਮੰਤ ਮਲਹੋਤਰਾ ਅੱਜ ਕੱਲ੍ਹ ਡੀ ਐਸ ਪੀ ਨੇ ਸਮਰਾਲਾ ਵਿਖੇ, ਸਾਰਿਆਂ ਨੇ ਇਸੇ ਟ੍ਰੇਨਿੰਗ ਸੈਂਟਰ 'ਚ ਹਰਪ੍ਰੀਤ ਸਿੰਘ ਕੋਚ ਸਾਹਿਬ ਸਾਡੇ ਇੱਥੇ ਹੁੰਦੇ ਸੀਗੇ, ਉਹਨਾਂ ਕੋਲੇ ਟ੍ਰੇਨਿੰਗ ਕਰਦੇ ਸੀ ਤੇ ਅਸੀਂ ਨਾਲ ਆਫੀਸ਼ੀਏਟਿੰਗ ਵਾਲੇ ਪਾਸੇ ਲੱਗੇ ਰਹਿੰਦੇ ਸੀ। ਤੇ ਸਾਰਿਆਂ ਦੇ ਕੋਆਪਰੇਸ਼ਨ ਨਾਲ ਸਾਡਾ ਜਿਹੜਾ ਹੈ ਇਹਦਾ ਬਾਕਸਿੰਗ ਦਾ ਸਟੈਂਡਰਡ ਹੈ ਜਿਹੜਾ ਅੱਗੇ ਨਾਲੋਂ ਤਾਂ ਬਹੁਤ ਉੱਪਰ ਗਿਆ। ਤੇ ਸਾਡੇ ਨੈਸ਼ਨਲ ਦੇ ਵਿੱਚ ਵੀ ਕੁੜੀਆਂ ਸਾਡੀਆਂ ਇੰਟਰਨੈਸ਼ਨਲ ਨੇ, ਚੱਕਰ ਤੋਂ ਸਿਮਰਨ ਹੈ ਕੁੜੀ, ਓਲੰਪੀਅਨ ਹੈ। ਹੋਰ ਵੀ ਸਾਡੀਆਂ ਮਨਦੀਪ ਕੌਰ ਹੈ ਕੁੜੀ, ਉਹ ਵੀ ਇੰਟਰਨੈਸ਼ਨਲ ਲੈਵਲ ਦੀ ਹੈ। ਕਾਫੀ ਲੜਕੀਆਂ ਨੇ ਸਾਡੀਆਂ ਜਿਹੜੀਆਂ ਇੰਟਰਨੈਸ਼ਨਲ ਲੈਵਲ ਦੀਆਂ ਨੇ। ਮੁੰਡੇ ਵੀ ਸਾਡੇ ਕਈ ਇੰਟਰਨੈਸ਼ਨਲ ਟੂਰ ਮਾਰ ਚੁੱਕੇ ਨੇ। ਹੁਣ ਵੀ ਸਾਡੇ ਇੱਕ ਬੱਚਾ ਹੁਣ ਵੀ ਓਲੰਪਿਕ ਦੇ ਵਿੱਚ ਸਾਡਾ ਖੇਡਿਆ, ਜਿਹਨੇ ਮਸਤੂਆਣੇ ਟ੍ਰੇਨਿੰਗ ਕਰੀ ਹੈ ਬਾਕਸਿੰਗ ਦੀ, ਏ ਬੀ ਸੀ ਮਸਤੂਆਣਾ ਸਿੱਖੀ ਤੀ ਉਹਨੇ, ਜਾਮਬਾਲ ਆ ਉਹਦਾ ਨਾਮ, ਤੇ ਉਹ ਸਾਡੇ ਇੰਡੀਆ ਟੀਮ ਦਾ ਹਿੱਸਾ ਸੀ। ਉਹ ਵੀ ਲਿਵਰਪੂਲ ਗਿਆ ਸੀ ਹੁਣ ਖੇਡਣ ਦੇ ਲਈ। ਤੇ ਬਾਕਸਿੰਗ ਫੈਡਰੇਸ਼ਨ ਆਫ ਇੰਡੀਆ ਦੇ ਪ੍ਰਧਾਨ ਜਿਹੜੇ ਅਜੇ ਸਿੰਘ ਜੀ ਨੇ ਸਾਡੇ, ਉਹਨਾਂ ਨੇ ਮੈਨੂੰ ਇਹ ਇਲੈਕਸ਼ਨ ਤੋਂ ਪਹਿਲਾਂ ਹੀ, ਜਿਹੜੀ ਸਾਡੀ ਫੈਡਰੇਸ਼ਨ ਦੀ ਇਲੈਕਸ਼ਨ ਹੋਣੀ ਸੀ ਉਸ ਤੋਂ ਪਹਿਲਾਂ ਹੀ, ਨਾਲ ਬਜਿੰਦਰ ਸਿੰਘ ਬਾਕਸਰ ਓਲੰਪੀਅਨ ਸਾਰੇ ਸੀਗੇ, ਮਨੋਜ ਕੁਮਾਰ, ਦਿਲਬਾਗ ਸਿੰਘ, ਇਹਨਾਂ ਦੇ ਸਾਰਿਆਂ ਦੇ ਹੁੰਦੇ ਮੈਨੂੰ ਉੱਥੇ ਹੀ ਅਨਾਉਂਸ ਕਰਤਾ ਸੀ ਨੋਇਡਾ ਵਿਖੇ ਵੀ ਤੁਸੀਂ ਪਰਫਾਰਮੈਂਸ ਲੜਕੀਆਂ ਦੀ ਪੰਜ ਮੈਡਲ ਨੇ, ਪੂਜਾ ਰਾਣੀ ਦਾ ਬ੍ਰੌਂਜ਼ ਮੈਡਲ ਹੈ, ਨੂਪਰ ਦਾ ਸਿਲਵਰ ਹੈ। ਸਾਰੀਆਂ ਬਹੁਤ ਅੱਛੀਆਂ ਲੜਕੀਆਂ ਖੇਡੀਆਂ ਨੇ ਉੱਥੇ ਤੇ ਬਹੁਤ ਅੱਛਾ ਲੱਗਿਆ ਅੱਜ।
ਸੰਤੋਸ਼ ਦੱਤਾ, ਜਿਹੜੇ ਬਾਕਸਿੰਗ ਕੋਚ ਨੇ ਮਲਟੀਪਰਪਸ ਵਿਖੇ, ਇਹਨਾਂ ਨੇ ਇੱਥੇ ਪੱਚੀ ਸਾਲ ਸੇਵਾਵਾਂ ਨਿਭਾਈਆਂ ਨੇ। ਅੱਜ ਇਹ world boxing championship ਵਿੱਚ ਕੋਚਿੰਗ ਦਾ ਰੋਲ ਅਦਾ ਕਰਕੇ ਆਏ ਨੇ, ਜਿੱਥੇ ਚਾਰ ਇੰਡੀਆ ਦੇ ਮੈਡਲ ਆਏ ਨੇ। ਇਸ ਕਰਕੇ ਅਸੀਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਇਹਨਾਂ ਦਾ ਸਵਾਗਤ ਕਰਦੇ ਹਾਂ ਕਿ ਬੜਾ ਇਹ ਆਪਣੇ ਕੰਟਰੀ ਲਈ ਬੜਾ ਵੱਡਾ ਮਾਰਕ ਹੈ ਇਹ, ਜਿਹੜੇ ਚਾਰ ਮੈਡਲ ਇਹਨਾਂ ਦੀ ਕੋਚਿੰਗ ਦੇ ਦੌਰਾਨ ਜਿੱਤ ਕੇ ਆਉਣਾ। ਤੇ ਕੋਚ ਸਾਹਿਬ ਇੱਥੇ ਕਾਫੀ ਦੇਰ ਤੋਂ ਕੋਚਿੰਗ ਦੇ ਰਹੇ ਨੇ ਤੇ ਕਾਫੀ ਸਟੂਡੈਂਟ ਇਹਨਾਂ ਤੋਂ ਟ੍ਰੇਨਿੰਗ ਲੈ ਕੇ ਗਏ ਨੇ। ਸਾਡਾ ਬੱਚਾ ਕੰਵਰਪਾਲ ਕੇਪੀ, ਜਿਹਨੂੰ ਕੇਪੀ ਕਹਿੰਦੇ ਨੇ, ਕੇਪੀ ਸਿੰਘ ਦੀਪੂ, ਤੇ ਉਹਨੇ ਮੈਨੂੰ ਦੱਸਿਆ ਵੀ ਸਾਡੇ ਕੋਚ ਸਾਹਿਬ ਅੱਜ ਆ ਰਹੇ ਨੇ ਤੇ ਉਹਨਾਂ ਦਾ welcome ਕਰਨਾ ਹੈ। ਅਸੀਂ ਉਹਨਾਂ ਦਾ ਸਵਾਗਤ ਕਰਨ ਲਈ ਫਿਰ ਅੱਜ ਇੱਥੇ ਅੱਗੇ ਆਏ ਸੀਗੇ ਤੇ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਜਿਹੜੀ ਗੇਮ ਹੈ ਇਹੀ ਬੰਦੇ ਨੂੰ ਡਿਸਪਲਿਨ 'ਚ ਰੱਖਦੀ ਹੈ। ਕਿਵੇਂ ਹਾਰਨਾ ਹੈ, ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਗੇਮ ਹੈ ਤੁਹਾਨੂੰ ਹਾਰਨਾ ਸਿਖਾਉਂਦੀ ਹੈ ਕਿ ਕਿਵੇਂ ਹਾਰਨਾ ਹੈ। ਜਦੋਂ ਬੰਦਾ ਹਾਰ ਬਰਦਾਸ਼ਤ ਕਰਨੀ ਸਿੱਖ ਜਾਂਦਾ ਹੈ ਤਾਂ ਉਦੋਂ ਬਾਅਦ ਕਾਮਯਾਬੀ ਤੁਹਾਡੇ ਪੈਰਾਂ 'ਚ ਆਪੇ ਦਸਤਕ ਦਿੰਦੀ ਹੈ। ਤੇ ਮੈਂ ਬੜੀ ਬੜੀ ਵਧਾਈ ਦਿੰਦਾ ਦੱਤਾ ਸਾਹਿਬ ਨੂੰ ਤੇ ਕਾਮਨਾ ਕਰਦਾ ਤੇ ਇਸੇ ਤਰ੍ਹਾਂ ਹੀ ਇਹ ਸਾਰੀ ਦੁਨੀਆ 'ਚ ਕੋਚਿੰਗ ਦਿੰਦੇ ਰਹਿਣ ਤੇ ਸਾਰੇ ਵਰਲਡ 'ਚ ਘੁੰਮਦੇ ਰਹਿਣ।